ਜਹਾਜ਼ ਹਾਦਸੇ ਦੇ ਵਿੱਚ ਇੱਕ ਪੂਰਾ ਪਰਿਵਾਰ ਖਤਮ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਇਹ ਪੂਰਾ ਪਰਿਵਾਰ ਲੰਡਨ ਸ਼ਿਫਟ ਹੋ ਰਿਹਾ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਮੌਤ ਉਹਨਾਂ ਨੂੰ ਬੁਲਾਵਾ ਦੇ ਰਹੀ ਹੈ। ਉਹਨਾਂ ਨੂੰ ਮੌਤ ਇਸ ਤਰ੍ਹਾਂ ਆਏਗੀ, ਉਹਨਾਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ ਹੋਣਾ। ਚੰਗੇ ਭਵਿੱਖ ਖਾਤਰ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਮਾਂ-ਬਾਪ ਲੰਡਨ ਸ਼ਿਫਟ ਹੋ ਰਹੇ ਸੀ। ਰਾਜਸਥਾਨ ਦਾ ਇੱਕ ਪੂਰਾ ਪਰਿਵਾਰ ਅਹਿਮਦਾਬਾਦ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ। ਪਰਿਵਾਰ ਦੇ ਵਿੱਚ ਕੁੱਲ ਪੰਜ ਲੋਕ ਸਨ, ਉਹ ਲੰਡਨ ਜਾ ਰਹੇ ਸਨ। ਹੁਣ ਤੱਕ ਰਾਜਸਥਾਨ ਦੇ ਕੁੱਲ ਦਸ ਲੋਕਾਂ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਹਨਾਂ ਦੇ ਵਿੱਚ ਬਾਂਸਵਾੜਾ ਦੇ ਪੰਜ, ਉਦੈਪੁਰ ਦੇ ਚਾਰ ਅਤੇ ਇੱਕ ਮਹਿਲਾ ਯਾਤਰੀ ਬਲੋਤਰਾ ਜ਼ਿਲ੍ਹੇ ਦੀ ਹੈ। ਇਹਨਾਂ ਦਸ ਲੋਕਾਂ ਦੇ ਵਿੱਚ ਪੰਜ ਬੱਚੇ ਵੀ ਨੇ, ਉਹਨਾਂ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈ। ਹੁਣ ਤੱਕ ਮਿਲੀ ਜਾਣਕਾਰੀ ਅਨੁਸਾਰ ਪੀੜਤ ਪਰਿਵਾਰ ਮੂਲ ਰੂਪ ਦੇ ਵਿੱਚ ਬਾਂਸਵਾੜਾ ਦਾ ਰਹਿਣ ਵਾਲਾ ਸੀ। ਪਰਿਵਾਰ ਦੇ ਡਾਕਟਰ ਪ੍ਰਤੀਕ ਜੋਸ਼ੀ ਅਤੇ ਡਾਕਟਰ ਕਾਮਿਨੀ ਜੋਸ਼ੀ ਪਹਿਲਾਂ ਉਦੈਪੁਰ ਦੇ ਵਿੱਚ ਕੰਮ ਕਰਦੇ ਸਨ। ਡਾਕਟਰ ਪ੍ਰਤੀਕ ਦੋ ਹਜ਼ਾਰ ਸੋਲਾਂ ਦੇ ਵਿੱਚ ਲੰਡਨ ਸ਼ਿਫਟ ਹੋ ਗਏ ਸਨ। ਜਾਣਕਾਰੀ ਅਨੁਸਾਰ ਇੱਕ ਮਹੀਨਾ ਪਹਿਲਾਂ ਡਾਕਟਰ ਕਾਮਿਨੀ ਜੋਸ਼ੀ ਵੀ ਉਦੈਪੁਰ ਮੈਡੀਕਲ ਕਾਲਜ ਤੋਂ ਅਸਤੀਫਾ ਦੇ ਕੇ ਲੰਡਨ ਦੇ ਵਿੱਚ ਆਪਣੇ ਪਤੀ ਦੇ ਨਾਲ ਜੁੜਨ ਜਾ ਰਹੀ ਸੀ। ਡਾਕਟਰ ਜੋੜਾ ਆਪਣੇ ਤਿੰਨ ਬੱਚਿਆਂ, ਧੀ ਮਿਰਾਇਆ ਜੋਸ਼ੀ, ਪੁੱਤਰ ਨਕੁਲ ਅਤੇ ਪ੍ਰਦਿਉਤ ਜੋਸ਼ੀ ਦੇ ਨਾਲ ਲੰਡਨ ਜਾ ਰਿਹਾ ਸੀ, ਪਰ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ। ਨਕੁਲ ਅਤੇ ਪ੍ਰਦਿਉਤ ਜੁੜਵਾ ਭਰਾ ਦੱਸੇ ਜਾਂਦੇ ਨੇ। ਪਰਿਵਾਰ ਬਾਰੇ ਅਜੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਹਾਦਸੇ ਤੋਂ ਬਾਅਦ ਬਾਂਸਵਾੜਾ ਅਤੇ ਉਦੈਪੁਰ ਦੇ ਮੈਡੀਕਲ ਕਾਲਜ ਦੇ ਵਿੱਚ ਦੋਵਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਬਲੋਤਰਾ ਜ਼ਿਲ੍ਹੇ ਦੇ ਅਰਬਾ ਦੁਦਾਵਾਟਾ ਦੀ ਰਹਿਣ ਵਾਲੀ ਖੁਸ਼ਬੂ ਕੰਵਰ ਵੀ ਜਹਾਜ਼ ਦੇ ਵਿੱਚ ਸਫ਼ਰ ਕਰ ਰਹੀ ਸੀ। ਖੁਸ਼ਬੂ ਦਾ ਵਿਆਹ ਅਠਾਰਾਂ ਜਨਵਰੀ ਨੂੰ ਹੋਇਆ ਸੀ। ਖੁਸ਼ਬੂ ਦਾ ਪਤੀ ਵਿਪੁਲ ਸਿੰਘ ਰਾਜ ਪੁਰੋਹਿਤ ਲੰਡਨ ਦੇ ਵਿੱਚ ਡਾਕਟਰ ਹੈ। ਵਿਆਹ ਤੋਂ ਬਾਅਦ ਉਹ ਪਹਿਲੀ ਵਾਰ ਲੰਡਨ ਜਾ ਰਹੀ ਸੀ। ਹਾਦਸੇ ਦੀ ਜਾਣਕਾਰੀ ਮਿਲਦੇ ਹੀ ਪੂਰਾ ਪਿੰਡ ਸਦਮੇ ਦੇ ਵਿੱਚ ਹੈ। ਇਸ ਬਦਕਿਸਮਤ ਜਹਾਜ਼ ਦੇ ਵਿੱਚ ਚਾਰ ਯਾਤਰੀ ਵੀ ਉਦੈਪੁਰ ਦੇ ਰਹਿਣ ਵਾਲੇ ਨੇ। ਇਹਨਾਂ ਵਿੱਚ ਰੁਡੇਰਾ ਪਿੰਡ ਦੇ ਵਰਾਲਡੀ ਚੰਦਰ ਮੇਨਾਰੀਆ ਅਤੇ ਰੋਹਿੜਾ ਪਿੰਡ ਦੇ ਪ੍ਰਕਾਸ਼ ਚੰਦ ਮੇਨਾਰੀਆ ਸ਼ਾਮਲ ਨੇ। ਇਹਨਾਂ ਤੋਂ ਇਲਾਵਾ ਉਦੈਪੁਰ ਸ਼ਹਿਰ ਦੇ ਇੱਕ ਸੰਗਮਰਮਰ ਕਾਰੋਬਾਰੀ ਪਿੰਕੂ ਮੋਦੀ ਦੇ ਦੋ ਬੱਚੇ ਵੀ ਜਹਾਜ਼ ਦੇ ਵਿੱਚ ਸਵਾਰ ਸਨ। ਇਹਨਾਂ ਦੇ ਨਾਮ ਸ਼ਗੁਨ ਮੋਦੀ ਅਤੇ ਸ਼ੁਭ ਮੋਦੀ ਦੱਸੇ ਜਾ ਰਹੇ ਨੇ। ਇਹ ਲੰਡਨ ਦੇ ਵਿੱਚ ਪੜ੍ਹਦੇ ਨੇ। ਪਰਿਵਾਰਾਂ ਤੇ ਇਸ ਵਕਤ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। News desk report, live Punjabi T V. ਜਹਾਜ਼ ਹਾਦਸੇ ਦੇ ਵਿੱਚ ਇੱਕ ਪੂਰਾ ਪਰਿਵਾਰ ਖਤਮ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਇਹ ਪੂਰਾ ਪਰਿਵਾਰ ਲੰਡਨ ਸ਼ਿਫਟ ਹੋ ਰਿਹਾ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਮੌਤ ਉਹਨਾਂ ਨੂੰ ਬੁਲਾਵਾ ਦੇ ਰਹੀ ਹੈ। ਉਹਨਾਂ ਨੂੰ ਮੌਤ ਇਸ ਤਰ੍ਹਾਂ ਆਏਗੀ, ਉਹਨਾਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ ਹੋਣਾ। ਚੰਗੇ ਭਵਿੱਖ ਖਾਤਰ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਮਾਂ-ਬਾਪ ਲੰਡਨ ਸ਼ਿਫਟ ਹੋ ਰਹੇ ਸੀ।
ਰਾਜਸਥਾਨ ਦਾ ਇੱਕ ਪੂਰਾ ਪਰਿਵਾਰ ਅਹਿਮਦਾਬਾਦ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ। ਪਰਿਵਾਰ ਦੇ ਵਿੱਚ ਕੁੱਲ ਪੰਜ ਲੋਕ ਸਨ। ਉਹ ਲੰਡਨ ਜਾ ਰਹੇ ਸਨ। ਹੁਣ ਤੱਕ ਰਾਜਸਥਾਨ ਦੇ ਕੁੱਲ ਦਸ ਲੋਕਾਂ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਹਨਾਂ ਦੇ ਵਿੱਚ ਬਾਂਸਵਾੜਾ ਦੇ ਪੰਜ, ਉਦੈਪੁਰ ਦੇ ਚਾਰ ਅਤੇ ਇੱਕ ਮਹਿਲਾ ਯਾਤਰੀ ਬਲੋਤਰਾ ਜ਼ਿਲ੍ਹੇ ਦੀ ਹੈ। ਇਹਨਾਂ ਦਸ ਲੋਕਾਂ ਦੇ ਵਿੱਚ ਪੰਜ ਬੱਚੇ ਵੀ ਨੇ। ਉਹਨਾਂ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈ। ਹੁਣ ਤੱਕ ਮਿਲੀ ਜਾਣਕਾਰੀ ਅਨੁਸਾਰ ਪੀੜਤ ਪਰਿਵਾਰ ਮੂਲ ਰੂਪ ਦੇ ਵਿੱਚ ਬਾਂਸਵਾੜਾ ਦਾ ਰਹਿਣ ਵਾਲਾ ਸੀ। ਪਰਿਵਾਰ ਦੇ ਡਾਕਟਰ ਪ੍ਰਤੀਕ ਜੋਸ਼ੀ ਅਤੇ ਡਾਕਟਰ ਕਾਮਿਨੀ ਜੋਸ਼ੀ ਪਹਿਲਾਂ ਉਦੈਪੁਰ ਦੇ ਵਿੱਚ ਕੰਮ ਕਰਦੇ ਸਨ। ਡਾਕਟਰ ਪ੍ਰਤੀਕ ਦੋ ਹਜ਼ਾਰ ਸੋਲਾਂ ਦੇ ਵਿੱਚ ਲੰਡਨ ਸ਼ਿਫਟ ਹੋ ਗਏ ਸਨ। ਜਾਣਕਾਰੀ ਅਨੁਸਾਰ ਇੱਕ ਮਹੀਨਾ ਪਹਿਲਾਂ ਡਾਕਟਰ ਕਾਮਿਨੀ ਜੋਸ਼ੀ ਵੀ ਉਦੈਪੁਰ ਮੈਡੀਕਲ ਕਾਲਜ ਤੋਂ ਅਸਤੀਫਾ ਦੇ ਕੇ ਲੰਡਨ ਦੇ ਵਿੱਚ ਆਪਣੇ ਪਤੀ ਦੇ ਨਾਲ ਜੁੜਨ ਜਾ ਰਹੀ ਸੀ। ਡਾਕਟਰ ਜੋੜਾ ਆਪਣੇ ਤਿੰਨ ਬੱਚਿਆਂ, ਧੀ ਮਿਰਾਇਆ ਜੋਸ਼ੀ, ਪੁੱਤਰ ਨਕੁਲ ਅਤੇ ਪ੍ਰਦਿਉਤ ਜੋਸ਼ੀ ਦੇ ਨਾਲ ਲੰਡਨ ਜਾ ਰਿਹਾ ਸੀ, ਪਰ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ। ਨਕੁਲ ਅਤੇ ਪ੍ਰਦਿਉਤ ਜੁੜਵਾ ਭਰਾ ਦੱਸੇ ਜਾਂਦੇ ਨੇ। ਪਰਿਵਾਰ ਬਾਰੇ ਅਜੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਹਾਦਸੇ ਤੋਂ ਬਾਅਦ ਬਾਂਸਵਾੜਾ ਅਤੇ ਉਦੈਪੁਰ ਦੇ ਮੈਡੀਕਲ ਕਾਲਜ ਦੇ ਵਿੱਚ ਦੋਵਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਬਲੋਤਰਾ ਜ਼ਿਲ੍ਹੇ ਦੇ ਅਰਬਾ ਦੁਦਾਵਾਟਾ ਦੀ ਰਹਿਣ ਵਾਲੀ ਖੁਸ਼ਬੂ ਕੰਵਰ ਵੀ ਜਹਾਜ਼ ਦੇ ਵਿੱਚ ਸਫ਼ਰ ਕਰ ਰਹੀ ਸੀ। ਖੁਸ਼ਬੂ ਦਾ ਵਿਆਹ ਅਠਾਰਾਂ ਜਨਵਰੀ ਨੂੰ ਹੋਇਆ ਸੀ। ਖੁਸ਼ਬੂ ਦਾ ਪਤੀ ਵਿਪੁਲ ਸਿੰਘ ਰਾਜ ਪੁਰੋਹਿਤ ਲੰਡਨ ਦੇ ਵਿੱਚ ਡਾਕਟਰ ਹੈ। ਵਿਆਹ ਤੋਂ ਬਾਅਦ ਉਹ ਪਹਿਲੀ ਵਾਰ ਲੰਡਨ ਜਾ ਰਹੀ ਸੀ। ਹਾਦਸੇ ਦੀ ਜਾਣਕਾਰੀ ਮਿਲਦੇ ਹੀ ਪੂਰਾ ਪਿੰਡ ਸਦਮੇ ਦੇ ਵਿੱਚ ਹੈ। ਇਸ ਬਦਕਿਸਮਤ ਜਹਾਜ਼ ਦੇ ਵਿੱਚ ਚਾਰ ਯਾਤਰੀ ਵੀ ਉਦੈਪੁਰ ਦੇ ਰਹਿਣ ਵਾਲੇ ਨੇ। ਇਹਨਾਂ ਵਿੱਚ ਰੁਡੇਰਾ ਪਿੰਡ ਦੇ ਵਰਾਲਡੀ ਚੰਦਰ ਮੇਨਾਰੀਆ ਅਤੇ ਰੋਹਿੜਾ ਪਿੰਡ ਦੇ ਪ੍ਰਕਾਸ਼ ਚੰਦ ਮੇਨਾਰੀਆ ਸ਼ਾਮਲ ਨੇ। ਇਹਨਾਂ ਤੋਂ ਇਲਾਵਾ ਉਦੈਪੁਰ ਸ਼ਹਿਰ ਦੇ ਇੱਕ ਸੰਗਮਰਮਰ ਕਾਰੋਬਾਰੀ ਪਿੰਕੂ ਮੋਦੀ ਦੇ ਦੋ ਬੱਚੇ ਵੀ ਜਹਾਜ਼ ਦੇ ਵਿੱਚ ਸਵਾਰ ਸਨ। ਇਹਨਾਂ ਦੇ ਨਾਮ ਸ਼ਗੁਨ ਮੋਦੀ ਅਤੇ ਸ਼ੁਭ ਮੋਦੀ ਦੱਸੇ ਜਾ ਰਹੇ ਨੇ। ਇਹ ਲੰਡਨ ਦੇ ਵਿੱਚ ਪੜ੍ਹਦੇ ਨੇ। ਪਰਿਵਾਰਾਂ ਤੇ ਇਸ ਵਕਤ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। News desk report, live Punjabi T V.